ਜੇਕਰ ਕਿਸੇ ਬੰਦੇ ਨੂੰ ਕੋਈ ਠੱਗੀ ਮਾਰਨ ਦਾ ਵੱਲ ਜਿਹੜਾ ਉਹ ਆ ਜਾਵੇ, ਉਹ ਹਾਲਾਂ ਪੁਲਿਸ ਉਹਨੂੰ ਫੜ ਵੀ ਲਵੇ, ਉਹਨੂੰ ਲੋਕ ਸਮਝਾਉਣ ਵੀ, ਪਰ ਉਹਨੂੰ ਲੱਗਦਾ ਵੀ ਪੈਸਾ ਕਮਾਉਣ ਦਾ ਇਹ ਬੜਾ ਸੌਖਾ ਢੰਗ ਹੈ। ਠੀਕ ਹੈ, ਜੇ ਮੈਨੂੰ ਲੋਕ ਰੋਕਦੇ ਵੀ ਹੈ ਜਾਂ ਮੈਂ ਕਿਤੇ ਪੁਲਿਸ ਦੇ ਅੜਿੱਕੇ ਆ ਵੀ ਗਿਆ, ਜ਼ਮਾਨਤ ਹੋ ਗਈ, ਫਿਰ ਕੋਈ ਗੱਲ ਨਹੀਂ, ਆਪਾਂ ਉਹੀ ਕੰਮ ਸ਼ੁਰੂ ਕਰਦੇ ਹਾਂ, ਕਿਉਂਕਿ ਪੈਸੇ ਜਿਹੜੇ ਆ ਇਹ ਮੋਟੇ ਬਣਦੇ ਆ। ਹੁਣ ਜੇ ਤਾਂ ਕੋਈ ਅਪਰਾਧੀ ਅਨਸਰ ਹੋਵੇ, ਜੇ ਤਾਂ ਕੋਈ ਅਨਪੜ੍ਹ ਬੰਦਾ ਹੋਵੇ, ਫਿਰ ਤਾਂ ਸਮਝ ਆਂਦਾ ਵਾ ਵੀ ਠੀਕ ਹੈ, ਇਹ ਬੰਦੇ ਕੋਲ ਕੋਈ ਹੋਰ ਕੰਮ ਧੰਦਾ ਹੈ ਹੀ ਨਹੀਂ, ਇਹਦੇ ਕੋਲ ਕੋਈ ਹੋਰ ਸਕਿੱਲ ਹੈ ਹੀ ਨਹੀਂ, ਇਹਨੇ ਮੁੜ ਤੁੜ ਕੇ ਜਿਹੜਾ ਮੁੜ ਕੇ ਫਿਰ ਇਹ ਠੱਗੀਆਂ ਹੀ ਮਾਰਨੀਆਂ। ਪਰ ਜਦੋਂ ਇੱਕ ਪੜ੍ਹਿਆ ਲਿਖਿਆ ਇਨਸਾਨ ਬਾਰ-ਬਾਰ ਉਹੀ ਗਲਤੀਆਂ ਕਰੇ ਤਾਂ ਫਿਰ ਉਹਨੂੰ ਅਪਰਾਧੀ ਕਿਹਾ ਜਾਊਗਾ। ਦਰਅਸਲ ਇਹ ਸਾਰਾ ਜਿਹੜਾ ਮਾਮਲਾ ਇਹ ਲੁਧਿਆਣਾ ਦੇ ਮੁੰਡੀਆਂ ਕਲਾਂ ਸਥਿਤ ਗੁਰੂ ਤੇਗ ਬਹਾਦਰ ਨਗਰ ਦਾ, ਜਿੱਥੇ ਡਾਕਟਰ ਆਰ.ਕੇ. ਸ਼ਰਮਾ ਜਿਹੜੇ ਪੇਸ਼ੇ ਤੋਂ BAMS doctor ਨੇ, ਪਰ ਇਹ ਕੰਮ ਕੀ ਕਰਦੇ ਸੀਗੇ? ਇਹ ਸਕੈਨਿੰਗ ਕਰਦੇ ਸੀ। ਔਰ ਸਕੈਨਿੰਗ ਕਿਹਨਾਂ ਦੀ ਕਰਦੇ ਸੀ? ਗਰਭਵਤੀ ਔਰਤਾਂ ਦੀ। ਔਰ ਇਹ ਫਿਰ ਬਾਅਦ ਚੋਂ ਇਹ ਦੱਸਦੇ ਸੀਗੇ ਕਿ ਪੇਟ ਦੇ ਵਿੱਚ ਜਿਹੜਾ ਭਰੂਣ ਪਲ ਰਿਹਾ ਇਹ ਮੁੰਡਾ ਕਿ ਕੁੜੀ ਹੈ। ਇਹਦੇ ਚੱਲਦਿਆਂ ਇਹ ਮੋਟੇ ਪੈਸੇ ਵੀ ਜਿਹੜੇ ਆ ਲੋਕਾਂ ਤੋਂ ਵਸੂਲਦੇ ਸੀਗੇ ਜਿਹੜੇ ਇਦਾਂ ਦੇ ਟੈਸਟ ਕਰਾਉਂਦੇ ਆ। ਹਾਲਾਂਕਿ ਸਰਕਾਰ ਵੱਲੋਂ ਪੂਰੀ ਸਖਤ ਪਾਬੰਦੀ ਹੈ ਕਿ ਕਿਸੇ ਕਿਸਮ ਦਾ ਜਿਹੜਾ ਲਿੰਗ ਨਿਰਧਾਰਨ ਟੈਸਟ ਆ ਇਹ ਨਹੀਂ ਕੀਤਾ ਜਾ ਸਕਦਾ, ਇਹ ਇਲੀਗਲ ਹੈ। ਗਰਭ ਦੇ ਵਿੱਚ ਮੁੰਡਾ ਜਾਂ ਕੁੜੀ ਆ, ਇਹਦੇ ਬਾਰੇ ਕਿਸੇ ਵੀ ਸ਼ਖਸ ਨੂੰ ਜਿਹੜਾ ਉਹ ਨਹੀਂ ਇਤਲਾਹ ਕੀਤੀ ਜਾ ਸਕਦੀ, ਉਹਨੂੰ ਨਹੀਂ ਦੱਸਿਆ ਜਾ ਸਕਦਾ ਵੀ ਇਸ ਲੇਡੀ ਦੇ ਗਰਭ ਦੇ ਵਿੱਚ ਮੁੰਡਾ ਜਾਂ ਕੁੜੀ ਆ। ਪਰ ਕਿਉਂਕਿ ਡਾਕਟਰਸ ਜਿਹੜੇ ਆ ਇਸ ਕੰਮ ਦੇ ਮੋਟੇ ਪੈਸੇ ਵਸੂਲਦੇ ਸੀਗੇ, ਤਾਂ ਇਸੇ ਕਰਕੇ ਜਿਹੜਾ ਆਰ.ਕੇ. ਸ਼ਰਮਾ ਨੂੰ ਵੀ ਲੱਗਾ ਕਿ ਠੀਕ ਆ, ਕੀਤੀ ਤਾਂ ਆਪਾਂ BAMS ਆ, ਪਰ ਇੱਕ ਪੋਰਟੇਬਲ ਸਕੈਨਿੰਗ ਮਸ਼ੀਨ ਲੈ ਲੈਂਦੇ ਆ ਤੇ ਆਪਣਾ ਧੰਦਾ ਚਲਾਈ ਜਾਂਦੇ ਆ। ਜਦੋਂ ਪੁਲਿਸ ਨੇ ਇਹਨਾਂ ਦੇ ਕੋਲ ਰੇਡ ਕੀਤੀ ਤਾਂ ਇਹਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਡਾਕਟਰ ਸਾਹਿਬ ਨੇ। ਜਦੋਂ ਇਹਨਾਂ ਨੇ ਆਪਣੇ ਕਲੀਨਿਕ ਦੀ ਪਹਿਲੀ ਮੰਜ਼ਲ ਤੋਂ ਛਾਲ ਮਾਰੀ ਤਾਂ ਇਹਨਾਂ ਦੀ ਲੱਤ ਟੁੱਟ ਗਈ। ਜਦੋਂ ਇਹਨਾਂ ਦੀ ਲੱਤ ਟੁੱਟੀ, ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹਸਪੀਟਲ ਲੈ ਕੇ ਗਏ, ਪਹਿਲਾਂ ਇਹਨਾਂ ਦੀ ਮਰ੍ਹਮ ਪੱਟੀ ਕਰਾਈ ਤੇ ਬਾਅਦ ਚੋਂ ਪੁਲਿਸ ਨੇ ਜਿਹੜਾ ਇਹਨਾਂ ਨੂੰ ਅਰੈਸਟ ਕਰ ਲਿਆ। ਇਹ ਜਿਹੜੇ ਡਾਕਟਰ ਆਰ.ਕੇ. ਸ਼ਰਮਾ, ਇਹ 2020 ਦੇ ਵਿੱਚ ਵੀ ਗ੍ਰਿਫਤਾਰ ਹੋਏ ਸੀ। ਉਸ ਵੇਲੇ ਵੀ ਗੁਰਦਾਸਪੁਰ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਉਦੋਂ ਵੀ ਇਹ ਇਹੀ ਕੰਮ ਕਰਦੇ ਸੀ, ਸੈਕਸ ਡਿਟਰਮੀਨੇਸ਼ਨ ਟੈਸਟ ਹੀ ਕਰਦੇ ਸੀਗੇ, ਲਿੰਗ ਨਿਰਧਾਰਨ ਟੈਸਟ ਕਰਦੇ ਸੀ ਔਰ ਲੋਕਾਂ ਨੂੰ ਦੱਸਦੇ ਸੀਗੇ ਕਿ ਇਸ ਔਰਤ ਦੇ ਪੇਟ ਦੇ ਵਿੱਚ ਬੱਚਾ ਜਿਹੜਾ ਉਹ ਮੁੰਡਾ ਕਿ ਕੁੜੀ ਹੈ। ਉਦੋਂ ਜੇਲ੍ਹ ਵੀ ਹੋਈ, ਪਰ ਜੇਲ੍ਹ ਤੋਂ ਆਉਣ ਤੋਂ ਬਾਅਦ ਫਿਰ ਡਾਕਟਰ ਸਾਹਿਬ ਨੂੰ ਲੱਗਾ ਕਿ ਠੀਕ ਹੈ, ਹੁਣ ਟਿਕਾਣਾ ਬਦਲ ਲੈਂਦੇ ਆ, ਹੁਣ ਗੁਰਦਾਸਪੁਰ ਤੋਂ ਜਿਹੜਾ ਆਪਾਂ ਲੁਧਿਆਣੇ ਚਲੇ ਜਾਂਦੇ ਆ, ਉੱਥੇ ਜਾ ਕੇ ਕੰਮ ਸ਼ੁਰੂ ਕਰ ਦਿੰਦੇ ਆ। ਉੱਥੇ ਜਾ ਕੇ ਜਦੋਂ ਡਾਕਟਰ ਆਰ.ਕੇ. ਸ਼ਰਮਾ ਇਸ ਕੰਮ ਨੂੰ ਅੰਜਾਮ ਦੇ ਰਹੇ ਸੀ, ਲੋਕਾਂ ਨੇ ਸ਼ਿਕਾਇਤ ਕੀਤੀ, ਮੈਡੀਕਲ ਟੀਮ ਨੇ ਰੇਡ ਕੀਤੀ ਤਾਂ ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਇਹਨਾਂ ਨੇ ਇੱਕ ਛੋਟੀ ਜਿਹੀ ਪੋਰਟੇਬਲ ਮਸ਼ੀਨ ਜਿਹੜੀ ਹੈ ਉਹ ਆਪਣੀ ਕਲੀਨਿਕ ਦੇ ਪਹਿਲੇ ਮੰਜ਼ਿਲ ਤੇ ਰੱਖੀ ਹੋਈ ਸੀ। ਉੱਥੇ ਇਹ ਸਾਰੇ ਇਸ ਕੰਮ ਨੂੰ ਅੰਜਾਮ ਦਿੰਦੇ ਸੀ। ਜਦੋਂ ਹੈਲਥ ਡਿਪਾਰਟਮੈਂਟ ਦੀ ਟੀਮ ਉੱਥੇ ਰੇਡ ਕਰਦੀ ਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਘੇਰਾ ਪੈ ਗਿਆ, ਹੁਣ ਮੈਂ ਅੜਿੱਕੇ ਆ ਜਾਊਂਗਾ, ਤਾਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੇ ਛਾਲ ਮਾਰੀ ਤਾਂ ਇਹਨਾਂ ਦੀ ਲੱਤ ਟੁੱਟ ਗਈ। ਨਾਲੇ ਜਿਹੜਾ ਇਹਨਾਂ ਕੋਲੋਂ ਕੁਝ ਦਵਾਈਆਂ ਵੀ ਬਰਾਮਦ ਹੋਈਆਂ ਜਿਹੜੀਆਂ ਇਹ ਦਿੰਦੇ ਹੋਣਗੇ, ਕੁਝ ਜੈਲ ਵੀ ਬਰਾਮਦ ਹੋਏ ਜਿਹੜੇ ਸਕੈਨਿੰਗ ਵਾਸਤੇ ਜਿਹੜੇ ਇਹ ਸਾਰਾ ਸਮਾਨ ਹੈ ਵਰਤਿਆ ਜਾਂਦਾ।
ਫਿਰ ਇਹਨਾਂ ਨੂੰ ਹਸਪੀਟਲ ਲੈ ਕੇ ਗਏ, ਜਿੱਥੇ ਇਹਨਾਂ ਦਾ ਇਲਾਜ ਕਰਾਇਆ ਔਰ ਬਾਅਦ ਚੋਂ ਪੁਲਿਸ ਨੇ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ। ਹਾਲਾਂਕਿ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਵੀ ਇਹ ਇਦਾਂ ਦੇ ਜਿਹੜੇ ਟੈਸਟ ਆ, ਇਹ ਨਹੀਂ ਕੀਤੇ ਜਾ ਸਕਦੇ, ਪਰ ਕਿਉਂਕਿ ਡਾਕਟਰ ਆਰ.ਕੇ. ਸ਼ਰਮਾ ਨੂੰ ਮੋਟੇ ਪੈਸੇ ਮਿਲਦੇ ਸੀਗੇ, ਮੋਟੀ ਰਕਮ ਜਿਹੜੀ ਹੈ ਇਹ ਵਸੂਲਦੇ ਸੀਗੇ, ਸੋਹਣਾ ਇਹਨਾਂ ਦਾ ਜਿਹੜਾ ਕਾਰੋਬਾਰ ਚੱਲ ਗਿਆ ਸੀਗਾ, ਲਿੰਕਸ ਸੀਗੇ, ਪੇਸ਼ੈਂਟ ਜਿਹੜੇ ਆ ਇਹਨਾਂ ਤੱਕ ਪਹੁੰਚ ਕਰਦੇ ਸੀ। ਇਸੇ ਦੇ ਚੱਲਦਿਆਂ ਜੇਲ੍ਹ ਦੇ ਆਉਣ ਤੋਂ ਬਾਅਦ ਵੀ, 2020 ਦੇ ਵਿੱਚ ਜਦੋਂ ਇਹਨਾਂ ਨੂੰ ਜੇਲ੍ਹ ਹੋਈ, ਉਤੋਂ ਆਉਣ ਤੋਂ ਬਾਅਦ ਵੀ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਕੀ ਕਰਦੇ ਸੀਗੇ? ਇਹਨਾਂ ਨੇ ਆਪਣਾ ਕਲੀਨਿਕ ਬਦਲ ਲਿਆ। ਇਹ ਗੁਰਦਾਸਪੁਰ ਤੋਂ ਲੁਧਿਆਣੇ ਆ ਗਏ ਤੇ ਉੱਥੇ ਆ ਕੇ ਵੀ ਇਹਨਾਂ ਨੇ ਜਿਹੜਾ ਸਕੈਨ ਸ਼ੁਰੂ ਕਰ ਦਿੱਤਾ ਔਰ ਹੁਣ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
Subscribe to One India channel and never miss an update.